ਵੀਡੀਓ ਦੇ ਵਿੱਚ ਜਿਹੜਾ ਤੁਸੀਂ ਇਹ ਛੋਟਾ ਜਿਹਾ ਬੱਚਾ ਦੇਖ ਰਹੇ ਹੋ, ਇਸ ਦੀ ਉਮਰ ਤਕਰੀਬਨ 10 ਮਹੀਨੇ ਦੀ ਹੈ ਤੇ ਇਸ ਬੱਚੇ ਨੂੰ ਅਜਿਹੀ ਬਿਮਾਰੀ ਹੈ ਜਿਸ ਦੇ ਕਾਰਨ ਨਾ ਤਾਂ ਇਸ ਬੱਚੇ ਦੀ ਜਿਹੜੀ ਹੈ ਗਰਦਨ ਹੈ ਉਹ ਖੜ ਪਾਉਂਦੀ ਹੈ ਤੇ ਨਾ ਹੀ ਇਸ ਬੱਚੇ ਦੇ ਜਿਹੜੇ ਹੱਥ ਪੈਰ ਹੈ ਉਹ ਕੰਮ ਕਰ ਸਕਦੇ ਨੇ। ਇਸ ਬੱਚੇ ਦੀ ਇਲਾਜ ਕਰਾਉਣ ਦੇ ਲਈ ਜਿਹੜਾ ਇੱਕ ਇੰਜੈਕਸ਼ਨ ਇਸ ਬੱਚੇ ਦੇ ਲੱਗਣਾ ਹੈ, ਉਸ ਦੀ ਕੀਮਤ ਲਗਭਗ 16-17 ਕਰੋੜ ਰੁਪਏ ਹੈ ਤੇ ਇਸ ਬੱਚੇ ਦੇ ਮਾਪਿਆਂ ਦੇ ਵੱਲੋਂ ਸਾਡੇ ਚੈਨਲ ਥਰੂ ਸਰਕਾਰ ਨੂੰ ਬੇਨਤੀ ਹੈ, ਦਾਨੀ ਸੱਜਣਾ ਨੂੰ ਬੇਨਤੀ ਹੈ ਤਾਂ ਜੋ ਇਸ ਬੱਚੇ ਦਾ ਇਲਾਜ ਹੋ ਸਕੇ। ਇਸ ਬੱਚੇ ਦੇ ਇਲਾਜ ਦੇ ਲਈ ਸਾਡੇ ਪੰਜਾਬੀਆਂ ਨੂੰ ਵੱਧ ਚੜ੍ਹ ਕੇ ਮੂਹਰੇ ਆਉਣਾ ਪੈਣਾ ਤਾਂ ਜੋ ਇਸ 10 ਮਹੀਨੇ ਦੇ ਰਿਦਮ ਦੀ ਜਿਹੜੀ ਹੈ ਉਹ ਜਾਨ ਬਚ ਸਕੇ।
ਬੇਬੀ 2 ਮੰਥ ਦਾ ਸੀਗਾ ਨਾ ਪੇਟ 'ਚ, ਅਸੀਂ ਚਲੇ ਗਏ ਸੀ ਪੀਜੀਆਈ। ਪੀਜੀਆਈ ਤੋਂ ਅਸੀਂ ਟੈਸਟ ਕਰਵਾਉਣ ਚਲੇ ਗਏ ਤੇ ਉੱਥੇ ਉਹਨਾਂ ਦੀਆਂ ਮਸ਼ੀਨਾਂ ਖਰਾਬ ਸੀ। ਤੇ ਫਿਰ ਅਸੀਂ ਇੱਕ ਦੋ ਲੈਬ ਸੀਗੀਆਂ, ਉਹਨਾਂ ਨੂੰ ਪੁੱਛਿਆ ਵੀ ਅਸੀਂ SMA ਦਾ ਟੈਸਟ ਕਰਵਾਉਣਾ ਤੇ ਉਹ ਕਹਿੰਦੇ ਹਾਂਜੀ ਅਸੀਂ ਕਰ ਦਾਂਗੇ, ਪਰ ਬਲੱਡ, ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਕਿਵੇਂ ਕਰੋਗੇ? ਉਹ ਕਹਿੰਦੇ ਅਸੀਂ ਬਲੱਡ ਟੈਸਟ ਨਾਲ ਕਰਾਂਗੇ। ਪਰ ਉਹਨਾਂ ਨੂੰ ਇਹੀ ਨਹੀਂ ਪਤਾ ਵੀ SMA ਦਾ ਟੈਸਟ ਹੁੰਦਾ ਕਿਵੇਂ। ਜੋ ਲੋਗੈਸੀ ਮਾਟਾ ਨਾਮ ਹੈ ਜੀ ਟੀਕੇ ਦਾ, ਤੇ ਉਹਦੀ ਜਿਹੜੀ ਟੀਕੇ ਦੀ ਕੋਸਟ ਹੈ ਜੀ ਉਹ 16 ਤੋਂ 17 ਕਰੋੜ ਦੱਸੀ ਜਾਂਦੀ ਹੈ ਜੀ ਨੈੱਟ ਦੇ ਉੱਤੇ ਵੀ ਇੰਨੀ ਅਮਾਉਂਟ ਦਾ ਟੀਕਾ ਹੈ। ਤੇ ਉਸ ਦੇ ਨਾਲ ਵੀ ਸਾਨੂੰ ਜਿਹੜੀ ਮੈਡੀਸਿਨ ਹੈ ਉਹ ਵੀ ਮੈਡੀਸਿਨ ਵੀ ਚੱਲੇਗੀ। ਉਹ ਮੈਡੀਸਿਨ ਦੀ ਜਿਹੜੀ ਕੀਮਤ ਹੈ ਉਹ ਤੁਹਾਨੂੰ ਦੱਸਿਆ ਸੀ ਮੈਨੇ ਵੀ 2 ਤੋਂ 2.5 ਲੱਖ ਰੁਪਏ ਦੀ ਇੱਕ ਬੋਤਲ ਦੀ ਪੈਂਦੀ ਹੈ। NGO ਕੋਲ ਮੈਂ ਜਾ ਕੇ ਆਇਆ, ਮੈਨੂੰ ਬਹੁਤ ਉਮੀਦ ਸੀਗੀ ਉਹਨਾਂ ਕੋਲ, ਉਹਨਾਂ ਦਾ ਕਾਫੀ ਨਾਮ ਵੀ ਹੈ। ਤੇ ਉਹ NGO ਵਾਲੇ ਵੀਰ ਨੇ ਮੈਨੂੰ ਇਹੀ ਕਹਿਤਾ ਵੀ ਅਸੀਂ ਤੁਹਾਡੀ ਹੈਲਪ ਨਹੀਂ ਕਰ ਸਕਦੇ ਕਿਉਂਕਿ ਅਮਾਉਂਟ ਬਹੁਤ ਜ਼ਿਆਦਾ ਵੱਡੀ ਹੈ। ਮੈਂ ਉਹ ਵੀਰ ਕੋਲ ਬਹੁਤ ਉਮੀਦ ਨਾਲ ਗਿਆ ਸੀ ਕਿਉਂਕਿ ਮੈਨੂੰ ਪਤਾ ਹੈ ਵੀ ਉਹ ਵੀਰ ਨੇ ਜਿਹੜੇ ਬਹੁਤ ਲੋਕਾਂ ਦੀ ਹੈਲਪ ਕਰ ਰਹੇ ਆ। ਮੈਂ ਬੇਟੇ ਨੂੰ ਵੀ ਨਾਲ ਲੈ ਕੇ ਗਿਆ ਸੀ ਤਾਂ ਕਿ ਵੀ ਹਾਂ ਵੀ ਕੋਈ ਇਹ ਨਾ ਕਹੇ ਕੋਈ ਫਰੋਡ ਹੈ। ਮੈਂ ਆਪਣੇ ਬੇਟੇ ਨੂੰ, ਮੈਂ ਆਪਣੇ ਪੀਜੀਆਈ ਦੇ ਰਿਪੋਰਟਾਂ ਤੇ ਇੰਜੈਕਸ਼ਨ ਦੀ ਅਪਰੂਵਲ ਲੈਟਰ ਮੈਂ ਸਾਰਾ ਕੁਝ ਨਾਲ ਲੈ ਕੇ ਗਿਆ ਸੀ ਤੇ ਉੱਥੇ ਹੀ ਮੈਨੂੰ ਨਿਰਾਸ਼ਾ ਹੀ ਪ੍ਰਾਪਤ ਹੋਈ ਹੈ ਜੀ।
ਪਟਿਆਲੇ ਦੇ ਵਿੱਚ ਇੱਥੇ ਸਿਹਤ ਮੰਤਰੀ ਡਾਕਟਰ ਬਲਬੀਰ ਜੀ ਨੇ, ਉਹਨਾਂ ਦੇ ਨਾਲ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ ਵੀਰ ਜੀ, ਅਸੀਂ ਕੱਲ੍ਹ ਹੀ ਉਹਨਾਂ ਕੋਲ ਜਾ ਕੇ ਆਏ ਹਾਂ। ਉਹਨਾਂ ਨੂੰ ਅਸੀਂ ਲੈਟਰ ਲਿਖ ਕੇ ਦੇ ਕੇ ਆਏ ਹਾਂ। ਉਹ ਕਹਿੰਦੇ ਅਸੀਂ ਆਪਣਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਅਸੀਂ ਲੈਟਰ ਅੱਗੇ ਭੇਜ ਦਿੰਦੇ ਹਾਂ ਤੇ ਉਹਨਾਂ ਨੇ I think ਕੱਲ੍ਹ ਭੇਜ ਵੀ ਦਿੱਤੀ ਹੋਏਗੀ ਤੇ ਉਹ ਸਾਨੂੰ ਵੀ ਉਮੀਦ ਹੈ ਵੀ ਉਹ ਸਾਡੇ ਬੇਟੇ ਦੀ ਜ਼ਰੂਰ ਜਾਨ ਬਚਾਉਣਗੇ। ਸਾਨੂੰ ਇਹੀ ਉਮੀਦ ਨੇ ਪੰਜਾਬ ਸਰਕਾਰ ਤੋਂ, ਬਹੁਤ ਉਮੀਦ ਨਾਲ ਅਸੀਂ ਗਏ ਸੀ ਕੱਲ੍ਹ ਤੇ ਸਾਨੂੰ ਵੀ ਉਮੀਦ ਹੈ ਕਿ ਵੀ ਹਾਂ ਵੀ ਉਹ ਸਾਨੂੰ ਸਾਡੀ ਜ਼ਰੂਰ ਹੈਲਪ ਕਰਨਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਪਰਵਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Nider Khabar TV. ਅੱਜ ਅਸੀਂ ਇੱਕ ਇਹੋ ਜਿਹੇ ਪਰਿਵਾਰ ਦੇ ਕੋਲ ਪਹੁੰਚੇ ਹਾਂ ਜਿਨ੍ਹਾਂ ਦਾ ਜਿਹੜਾ ਦੁੱਖ ਹੈ ਉਹ ਐਡਾ ਵੱਡਾ ਹੈ, ਕਿਉਂਕਿ ਜਿਹੜਾ ਔਲਾਦ ਦਾ ਦੁੱਖ ਹੁੰਦਾ ਨਾ, ਉਹ ਮਾਪਿਆਂ ਤੋਂ ਸਹਾਰ ਨਹੀਂ ਹੁੰਦਾ। ਤੇ ਜ਼ਿਆਦਾ ਮੈਂ ਤੁਹਾਡਾ ਟਾਈਮ ਨਾ ਲੈਂਦਾ ਹੋਇਆ ਵੀ ਬਾਈ ਉਹਨਾਂ ਨਾਲ ਹੀ ਗੱਲਬਾਤ ਕਰਾਂਗੇ, ਕਿਉਂਕਿ ਉਹੀ ਦੱਸ ਸਕਦੇ ਨੇ ਵੀ ਕੀ ਗੱਲਬਾਤ ਹੈ, ਉਹਨਾਂ ਦਾ ਬੱਚਾ ਇੱਕ ਛੋਟਾ ਜਿਹਾ, ਉਹਦੇ ਨਾਲ ਕੀ ਭਾਣਾ ਵਾਪਰਿਆ, ਕਿਹੜੀ ਨਾਮੁਰਾਦ ਬਿਮਾਰੀ ਹੈ ਜਿਹੜੀ ਜਿਸ ਦੇ ਨਾਲ ਉਹ ਜੂਝ ਰਿਹਾ। ਬਾਈ ਉਹਨਾਂ ਨਾਲ ਗੱਲਬਾਤ ਕਰਾਂਗੇ। ਵੀਰ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਵਿਕਰਮਜੀਤ ਸਿੰਘ ਹੈ ਵੀਰ ਜੀ।
ਵੀਰ ਜੀ, ਕੀ ਹੋ ਗਿਆ ਬੇਟੇ ਨੂੰ ਵੀ ਜਿਹੜਾ ਤੁਸੀਂ ਇੰਨਾ ਤੁਹਾਨੂੰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਨੇ?
ਵੀਰ ਜੀ, ਮੇਰਾ ਜਿਹੜਾ ਪਹਿਲਾਂ ਵਾਲਾ ਬੇਟਾ ਸੀਗਾ, ਉਸ ਨੂੰ ਵੀ SMA type 1 ਦੀ ਪ੍ਰੋਬਲਮ ਸੀਗੀ ਤੇ ਉਸ ਤੋਂ ਬਾਅਦ ਉਸਦੀ ਡੈਥ ਹੋ ਚੁੱਕੀ ਹੈ ਤੇ ਦੂਸਰਾ ਬੇਟਾ, ਉਹਨੂੰ ਵੀ ਸੇਮ ਪ੍ਰੋਬਲਮ ਹੋ ਗਈ ਵੀਰ ਜੀ। ਇਸ ਲਈ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਪਹਿਲਾਂ ਵਾਲੇ ਬੱਚੇ ਨੂੰ ਅਸੀਂ ਨਹੀਂ ਬਚਾ ਸਕੇ, ਕਿਉਂਕਿ ਉਸ ਟਾਈਮ ਸਾਨੂੰ ਇਹ ਬਿਮਾਰੀ ਬਾਰੇ ਇੰਨਾ ਪਤਾ ਨਹੀਂ ਸੀਗਾ ਤੇ ਜਦੋਂ ਪਤਾ ਲੱਗਿਆ ਉਦੋਂ ਬਹੁਤ ਲੇਟ ਹੋ ਚੁੱਕੇ ਸੀਗੇ ਅਸੀਂ। ਹੁਣ ਇਸ ਵਾਰੀ ਸਾਨੂੰ ਥੋੜ੍ਹਾ ਜਲਦੀ ਪਤਾ ਲੱਗ ਗਿਆ, ਕਿਉਂਕਿ ਪਹਿਲਾਂ ਵਾਲੇ ਬੇਟੇ ਨੂੰ ਜੋ ਜੋ ਪ੍ਰੋਬਲਮ ਸੀਗੀਆਂ, ਉਹੀ ਪ੍ਰੋਬਲਮ ਇਹ ਬੇਟੇ ਨੂੰ ਵੀ ਨੇ। ਤੇ ਤਾਂ ਕਰਕੇ ਹੁਣ ਸਾਨੂੰ ਸਭ ਦੀ ਮਦਦ ਲੈਣੀ ਪੈ ਰਹੀ ਹੈ ਤਾਂ ਕਿ ਆਪਾਂ ਰਿਦਮ ਦੀ ਜਾਨ ਬਚਾਈਏ। ਜੀ ਵੀਰ ਜੀ।
ਮੁੱਖ ਮੰਤਰੀ ਭਗਵੰਤ ਮਾਨ ਨੇ, ਉਹਨਾਂ ਨੇ ਇੰਨੇ ਦਾਅਵੇ ਕਰ ਰਹੇ ਨੇ, ਉਹਨਾਂ ਨੇ ਸਰਕਾਰ ਬਣਾਈ ਆਪਣੀ, ਕਿਹਾ ਬਦਲਾਵ ਆਊਗਾ। ਉਹ ਕਹਿੰਦੇ ਵੀ ਸਾਡੀਆਂ ਜਿਹੜੀਆਂ ਸਿਹਤ ਸਹੂਲਤਾਂ ਨੇ ਉਹ ਬਹੁਤ ਜ਼ਿਆਦਾ ਵਧੀਆ ਨੇ। ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਜਾਂ ਫਿਰ ਤੁਹਾਡੇ ਪਟਿਆਲੇ ਦੇ ਵਿੱਚ ਇੱਥੇ ਸਿਹਤ ਮੰਤਰੀ ਡਾਕਟਰ ਬਲਬੀਰ ਜੀ ਨੇ, ਉਹਨਾਂ ਦੇ ਨਾਲ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ ਵੀਰ ਜੀ, ਅਸੀਂ ਕੱਲ੍ਹ ਹੀ ਉਹਨਾਂ ਕੋਲ ਜਾ ਕੇ ਆਏ ਹਾਂ। ਉਹਨਾਂ ਨੂੰ ਅਸੀਂ ਲੈਟਰ ਲਿਖ ਕੇ ਦੇ ਕੇ ਆਏ ਹਾਂ। ਉਹ ਕਹਿੰਦੇ ਅਸੀਂ ਆਪਣਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਅਸੀਂ ਲੈਟਰ ਅੱਗੇ ਭੇਜ ਦਿੰਦੇ ਹਾਂ ਤੇ ਉਹਨਾਂ ਨੇ I think ਕੱਲ੍ਹ ਭੇਜ ਵੀ ਦਿੱਤੀ ਹੋਏਗੀ ਤੇ ਉਹ ਸਾਨੂੰ ਵੀ ਉਮੀਦ ਹੈ ਵੀ ਉਹ ਸਾਡੇ ਬੇਟੇ ਦੀ ਜ਼ਰੂਰ ਜਾਨ ਬਚਾਉਣਗੇ। ਸਾਨੂੰ ਇਹੀ ਉਮੀਦਾਂ ਨੇ ਪੰਜਾਬ ਸਰਕਾਰ ਤੋਂ। ਬਹੁਤ ਉਮੀਦ ਨਾਲ ਅਸੀਂ ਗਏ ਸੀ ਕੱਲ੍ਹ ਤੇ ਸਾਨੂੰ ਵੀ ਉਮੀਦ ਹੈਗੀ ਵੀ ਹਾਂ ਵੀ ਉਹ ਸਾਨੂੰ ਸਾਡੀ ਜ਼ਰੂਰ ਹੈਲਪ ਕਰਨਗੇ।
ਜਿਵੇਂ ਹੁਣ ਬੱਚੇ ਨੂੰ ਤੁਸੀਂ ਦੱਸਿਆ ਵੀ ਮਤਲਬ ਹਨਾ, ਆਪਾਂ ਆਫ ਰਿਕਾਰਡ ਗੱਲ ਕਰ ਰਹੇ ਸੀਗੇ ਵੀ ਬਹੁਤ ਜ਼ਿਆਦਾ ਪ੍ਰੋਬਲਮ ਹੈ, ਵੀ ਜਿਹੜੀ ਉਹ ਮੈਡੀਸਿਨ ਹੈ ਉਹ ਕਿੰਨੇ ਕੁ ਦੀ ਹੈ ਤੇ ਕਿੱਥੋਂ ਮਿਲਣੀ ਹੈ ਤੇ ਉਹ ਕਿਵੇਂ ਜਿਹੜੀ ਹੈ ਉਹ ਤੁਹਾਡੇ ਤੱਕ ਪਹੁੰਚ ਸਕਦੀ ਹੈ?
ਉਹ ਮੈਡੀਸਿਨ ਜੀ ਅਸੀਂ ਪਰਸੋਂ ਗਏ ਸੀਗੇ ਜੀ, ਵੀਰਵਾਰ ਨੂੰ ਗਏ ਸੀਗੇ ਅਸੀਂ ਪੀਜੀਆਈ। ਪੀਜੀਆਈ ਤੋਂ ਅਸੀਂ ਉੱਥੋਂ ਨੰਬਰ ਲਿਆ ਸੀਗਾ ਉਹ ਮੈਡੀਸਿਨ ਵਾਲਿਆਂ ਦਾ ਤੇ ਉਹ ਸਾਨੂੰ ਪਹਿਲਾਂ ਦੱਸਿਆ ਗਿਆ ਸੀ 2-2.5 ਲੱਖ ਦੀ ਮੈਡੀਸਿਨ ਹੈ ਇੱਕ ਬੋਟਲ। ਅਸੀਂ ਵੀ ਮੇਰੇ ਕੋਲ ਇੰਨੇ ਕੁ ਪੈਸੇ ਹੋ ਗਏ ਸੀਗੇ। ਸਾਰੇ ਦਾਨੀ ਸੱਜਣਾ ਦਾ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਤੇ ਓਨੇ ਪੈਸੇ ਅਸੀਂ ਲੈ ਕੇ ਚਲੇ ਗਏ ਤਾਂ ਉਹ ਕਹਿੰਦੇ ਜੀ ਜਿਹੜੀ ਇੱਕ ਮੈਡੀਸਿਨ ਹੈ ਵੀ ਉਹ 6 ਲੱਖ ਰੁਪਏ ਦੀ ਹੈ ਤੇ ਤੁਸੀਂ ਦੋ ਬੋਤਲਾਂ ਲਓਗੇ ਤੁਹਾਨੂੰ 12 ਲੱਖ ਦੀਆਂ ਮਿਲਣਗੀਆਂ ਤੇ 12 ਲੱਖ ਦੇ ਵਿੱਚ ਤੁਹਾਨੂੰ ਨਾਲ ਤਿੰਨ ਬੋਤਲਾਂ ਫ੍ਰੀ ਮਿਲ ਜਾਣਗੀਆਂ। ਮੀਨਸ ਵੀ 12 ਲੱਖ ਦੀਆਂ ਆਪਾਂ ਨੂੰ ਪੰਜ ਬੋਤਲਾਂ ਮਿਲਣਗੀਆਂ, ਤਾਂ ਉਹ ਜਿਹੜੀ ਮੈਡੀਸਿਨ ਹੈ 2,40,000 ਦੀ ਪੈਂਦੀ ਹੈ ਜੀ। ਤੇ ਮੈਂ ਉਹਨਾਂ ਨੂੰ ਰਿਕੁਐਸਟ ਕਰੀ ਵੀ ਮੇਰਾ ਬੇਟਾ ਵੀਕ ਹੋ ਰਿਹਾ, ਵੀ ਤੁਸੀਂ ਮੈਨੂੰ ਹਜੇ ਇੱਕ ਬੋਤਲ ਦੇ ਦਿਓ, ਵੀ ਮੈਂ ਬਾਕੀ ਬੋਤਲਾਂ ਜਿਵੇਂ ਮੇਰੇ ਕੋਲ ਪੈਸੇ ਆਈ ਜਾਣਗੇ, ਮੈਂ ਤੁਹਾਡੇ ਤੋਂ ਲਈ ਜਾਵਾਂਗਾ, ਕਿਉਂਕਿ ਮੈਡੀਸਿਨ ਐਵੇਂ ਤਾਂ ਹੈ ਨਹੀਂ ਮੈਂ ਕਿਤੋਂ ਹੋਰ ਮਿਲਦੀ ਹੈ ਜਾਂ ਆਮ ਮਿਲਦੀ ਹੈ, ਤੁਹਾਡੇ ਕੋਲ ਹੀ ਮਿਲਦੀ ਹੈ। ਵੀ ਸਾਰੇ ਜਿੰਨੇ ਪੈਸੇ ਹੋਣਗੇ ਮੈਂ ਤੁਹਾਡੇ ਕੋਲ ਹਰ ਮੰਥ ਲਈ ਜਾਵਾਂਗਾ, ਜਿਵੇਂ ਜਿਵੇਂ ਮੇਰੇ ਕੋਲ ਪੈਸੇ ਹੋਈ ਜਾਣਗੇ, ਤਾਂ ਕਿ ਬੱਚਾ ਵੀਕ ਨਹੀਂ ਹੋਏਗਾ। ਵੀ ਮੈਂ ਇੰਨੀ ਮਿਹਨਤ ਕਰ ਰਿਹਾ ਤੇ ਲੋਕ ਮੇਰੀ ਇੰਨੀ ਹੈਲਪ ਕਰ ਰਹੇ ਨੇ, ਵੀ ਤਾਂ ਕਿ ਆਪਾਂ ਵੀ ਰਿਦਮ ਦੀ ਜਾਨ ਬਚਾਈਏ। ਜੇ ਤੁਸੀਂ ਨਹੀਂ ਮੇਰੀ ਹੈਲਪ ਕਰੋਗੇ ਤਾਂ ਕੌਣ ਕਰੇਗਾ? ਮੈਂ ਬਹੁਤ ਮਿੰਨਤਾਂ ਕਰੀਆਂ ਜੀ ਉਹਨਾਂ ਨੂੰ ਵੀ ਮੈਨੂੰ ਮੈਡੀਸਿਨ ਦੇ ਦਿਓ ਇੱਕ, ਪਰ ਨਹੀਂ, ਉਹਨਾਂ ਨੇ ਮੈਨੂੰ ਬਹੁਤ ਨਿਰਾਸ਼ਾ ਹੋਈ ਮੈਨੂੰ ਉਹਨਾਂ ਤੇ। ਪਤਾ ਨਹੀਂ ਉਹਨਾਂ ਨੇ ਮੈਨੂੰ ਇੱਕ ਬੋਤਲ ਦੇਣ ਤੋਂ ਵੀ ਇਨਕਾਰ ਕਰ ਦਿੱਤਾ ਤੇ ਮੇਰੇ ਕੋਲ ਉਸ ਟਾਈਮ 6 ਲੱਖ ਰੁਪਈਆ ਨਹੀਂ ਸੀਗਾ ਜੀ, ਮੈਂ ਇੱਕ ਬੋਤਲ ਵੀ ਲੈ ਸਕਦਾ।
ਆਪਣੇ ਪੰਜਾਬ ਦੇ ਵਿੱਚ ਇੰਨੇ ਦਾਨੀ ਸੱਜਣ ਨੇ, ਇੰਨੀਆਂ NGO ਬਣੀਆਂ ਹੋਈਆਂ ਨੇ। ਅੱਜ ਕੱਲ੍ਹ ਇੱਕ ਬਹੁਤ ਫੇਮਸ NGO ਹੈ, ਚਲੋ ਅਸੀਂ ਨਾਮ ਤਾਂ ਨਹੀਂ ਲੈਣਾ ਚਾਹਾਂਗੇ, ਪਰ ਤੁਸੀਂ ਕਿਸੇ NGO ਦੇ ਕੋਲ, ਕਿਸੇ ਸੰਸਥਾ ਦੇ ਕੋਲ ਮਦਦ ਦੇ ਲਈ ਗਏ ਵੀ ਭਾਈ ਵੀ ਜਿਹੜਾ ਸਾਡਾ ਬੱਚਾ ਹੈ ਇਹਨੂੰ ਬਚਾਇਆ ਜਾਵੇ, ਵੀ ਤੁਹਾਡੀ 10 ਰੁਪਏ, 20 ਰੁਪਏ ਜਿੰਨੇ ਦੀ ਵੀ ਤੁਸੀਂ ਮਦਦ ਕਰ ਸਕਦੇ ਹੋ ਵੀ ਕਰੋ, ਵੀ ਸਾਨੂੰ ਜ਼ਿਆਦਾ ਨਹੀਂ ਤਾਂ ਚੱਲ ਇੱਕ ਬੋਤਲ ਤਾਂ ਦਵਾ ਦਿਓ ਦਵਾਈ ਦੀ?
ਮੈਂ ਗਿਆ ਸੀਗਾ ਜੀ NGO ਕੋਲ, ਮੈਂ ਕੁਛ NGO ਨੂੰ ਕਾਲ ਵੀ ਕਰੀਆਂ, ਉਹਨਾਂ ਨੇ ਸਾਨੂੰ ਫੋਨ 'ਤੇ ਮਨਾ ਕਰਤਾ ਜੀ ਵੀ ਅਸੀਂ ਇੱਦਾਂ ਦੇ ਹੈਲਪ ਨਹੀਂ ਕਰ ਸਕਦੇ। ਕੁਛ NGO ਨੇ ਕਿਹਾ ਵੀ ਸਾਡੇ ਕੋਲ ਪੇਸ਼ੈਂਟ ਜ਼ਿਆਦੇ ਆ। ਕੁਛ NGO ਕੋਲ ਮੈਂ ਜਾ ਕੇ ਆਇਆ, ਮੈਨੂੰ ਬਹੁਤ ਉਮੀਦ ਸੀਗੀ ਉਹਨਾਂ ਕੋਲ, ਉਹਨਾਂ ਦਾ ਕਾਫੀ ਨਾਮ ਵੀ ਹੈ, ਤੇ ਉਹ NGO ਵਾਲੇ ਵੀਰ ਨੇ ਮੈਨੂੰ ਇਹੀ ਕਹਿ ਤਾ ਵੀ ਅਸੀਂ ਤੁਹਾਡੀ ਹੈਲਪ ਨਹੀਂ ਕਰ ਸਕਦੇ ਕਿਉਂਕਿ ਅਮਾਊਂਟ ਬਹੁਤ ਜ਼ਿਆਦਾ ਵੱਡੀ ਹੈ, ਵੀ ਜੇ ਕੋਈ ਆ ਗਿਆ ਤਾਂ ਅਸੀਂ ਤੁਹਾਡੀ ਹੈਲਪ ਜ਼ਰੂਰ ਕਰ ਦੇਵਾਂਗੇ। ਮੈਂ ਉਹ ਵੀਰ ਕੋਲ ਬਹੁਤ ਉਮੀਦ ਨਾਲ ਗਿਆ ਸੀ ਕਿਉਂਕਿ ਮੈਨੂੰ ਪਤਾ ਹੈ ਵੀ ਉਹ ਵੀਰ ਨੇ ਜਿਹੜੇ ਬਹੁਤ ਲੋਕਾਂ ਦੀ ਹੈਲਪ ਕਰ ਰਹੇ ਆ। ਮੈਂ ਬੇਟੇ ਨੂੰ ਵੀ ਨਾਲ ਲੈ ਕੇ ਗਿਆ ਸੀ ਤਾਂ ਕਿ ਵੀ ਹਾਂ ਵੀ ਕੋਈ ਇਹ ਨਾ ਕਹੇ ਕੋਈ ਫਰੋਡ ਹੈ। ਮੈਂ ਆਪਣੇ ਬੇਟੇ ਨੂੰ, ਮੈਂ ਆਪਣੇ ਪੀਜੀਆਈ ਦੇ ਰਿਪੋਰਟਾਂ ਤੇ ਇੰਜੈਕਸ਼ਨ ਦੀ ਅਪਰੂਵਲ ਲੈਟਰ, ਮੈਂ ਸਾਰਾ ਕੁਝ ਨਾਲ ਲੈ ਕੇ ਗਿਆ ਸੀ ਤੇ ਉੱਥੇ ਹੀ ਮੈਨੂੰ ਨਿਰਾਸ਼ਾ ਹੀ ਪ੍ਰਾਪਤ ਹੋਈ ਹੈ ਜੀ। ਤੇ ਜਿੰਨੀ ਵੀ ਮੇਰੀ ਲੋਕਾਂ ਨੇ ਮੀਡੀਆ ਦੇ ਥਰੂ ਜਿੰਨੀ ਮੇਰੀ ਹੈਲਪ ਹੋਈ ਹੈ, ਨਿਊਜ਼ ਚੈਨਲਾਂ ਦੇ ਥਰੂ, ਸਾਰਿਆਂ ਦੇ ਥਰੂ ਮੇਰੀ, ਉਹਨਾਂ ਮੈਂ ਦਾਨੀ ਸੱਜਣਾਂ ਦਾ ਬਹੁਤ ਧੰਨਵਾਦ ਕਰਦਾ ਹਾਂ। ਮੈਨੂੰ ਹੁਣ ਵੀ ਕੋਈ ਕਾਲ ਵੀ ਕਰਦੇ ਆ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਮੈਨੂੰ ਵੀ ਫੋਨ ਕਰਦੀਆਂ, ਮੈਨੂੰ ਬਹੁਤ ਹੌਸਲਾ ਦਿੰਦੀਆਂ। ਬਸ ਇਹੀ ਹੌਸਲੇ ਦੇ ਨਾਲ ਮੈਨੂੰ ਇਹੀ ਉਮੀਦ ਰਹਿੰਦੀ ਵੀ ਹਾਂ ਵੀ ਆਪਾਂ ਕੀ ਪਤਾ ਵੀ ਰੱਬ ਸਾਡੇ ਬੱਚੇ ਨੂੰ ਬਿਨਾਂ ਟੀਕੇ ਤੋਂ ਹੀ ਠੀਕ ਕਰ ਦੇਗਾ, ਕਿਸੇ ਦੀਆਂ ਦੁਆਵਾਂ ਵੀ ਲੱਗ ਸਕਣਗੀਆਂ। ਮੈਨੂੰ ਬਹੁਤ ਕਹਿੰਦੇ ਨੇ ਵੀ ਹਾਂ ਵੀ ਤੁਹਾਡਾ ਬੇਟਾ ਠੀਕ ਹੋ ਜਾਏਗਾ। ਮੈਨੂੰ ਇਹੀ ਉਮੀਦ ਹੁੰਦੀ ਹੈ ਵੀ ਹਾਂ ਕੀ ਪਤਾ ਰੱਬ ਸਾਡੇ ਬਿਨਾਂ ਟੀਕੇ ਤੋਂ ਹੀ ਸਾਡੇ ਬੇਟੇ ਨੂੰ ਠੀਕ ਕਰ ਦੇ।
ਬਾਈ ਜੀ, ਜਿਹੜੇ ਤੁਸੀਂ ਟੀਕੇ ਦੀ ਗੱਲ ਕਰ ਰਹੇ ਹੋ ਹਨਾ, ਵੀ ਉਹ ਟੀਕਾ ਲੱਗ ਕੇ ਵੀ ਬੱਚਾ ਠੀਕ ਹੋ ਜਾਊਗਾ, ਉਸ ਦਾ ਨਾਮ ਕੀ ਹੈ? ਉਸ ਦੀ ਕੀਮਤ ਹੈ ਜਿਹੜੀ ਉਹ ਕਿੰਨੀ ਕੁ ਹੈ? ਵੀ ਉਹ ਵੀ ਮਤਲਬ ਆਮ ਬੰਦਾ ਕੋਈ ਲੈ ਨਹੀਂ ਸਕਦਾ, ਵੀ ਇੰਨਾ ਪਹੁੰਚ ਤੋਂ ਬਾਹਰ ਹੋ ਗਿਆ ਉਹ?
ਵੀਰ ਜੀ, ਉਹ ਜੈਲੋਸੀਮੀਆ ਨਾਮ ਹੈ ਜੀ ਉਹਦਾ ਟੀਕੇ ਦਾ, ਜ਼ੋਲਗੈਨਸਮਾ ਨਾਮ ਹੈ ਜੀ ਟੀਕੇ ਦਾ। ਤੇ ਉਹਦੀ ਜਿਹੜੀ ਟੀਕੇ ਦੀ ਕੋਸਟ ਹੈ ਜੀ, ਉਹ 16 ਤੋਂ 17 ਕਰੋੜ ਦੱਸੀ ਜਾਂਦੀ ਹੈ ਜੀ ਨੈੱਟ ਦੇ ਉੱਤੇ, ਵੀ ਇੰਨੀ ਅਮਾਊਂਟ ਦਾ ਟੀਕਾ ਹੈ। ਤੇ ਉਸ ਦੇ ਨਾਲ ਵੀ ਸਾਨੂੰ ਜਿਹੜੀ ਮੈਡੀਸਿਨ ਹੈ, ਉਹ ਵੀ ਮੈਡੀਸਿਨ ਵੀ ਚੱਲੇਗੀ। ਉਹ ਮੈਡੀਸਿਨ ਦੀ ਜਿਹੜੀ ਕੀਮਤ ਹੈ, ਉਹ ਤੁਹਾਨੂੰ ਦੱਸਿਆ ਸੀ ਮੈਨੇ ਵੀ 2 ਤੋਂ 2.5 ਲੱਖ ਰੁਪਏ ਦੀ ਇੱਕ ਬੋਤਲ ਦੀ ਪੈਂਦੀ ਹੈ ਜੀ ਵੀਰ ਜੀ।
ਆਹ ਤੁਹਾਡੇ ਹੱਥ ਦੇ ਵਿੱਚ ਇੱਕ ਫੋਟੋ ਹੈ ਮਨਵੀਰ ਸਿੰਘ ਦੀ, ਇਹ ਬੱਚਾ ਵੀ ਤੁਹਾਡਾ ਹੈ?
ਇਹ ਜੀ ਮੇਰਾ ਪਹਿਲਾ ਵਾਲਾ ਬੇਟਾ ਜੀ। ਇਹ ਬੇਟੇ ਨੂੰ ਵੀ ਸੇਮ ਪ੍ਰੋਬਲਮ ਹੋ ਗਈ ਸੀਗੀ ਜੀ, ਤੇ ਉਸ ਟਾਈਮ ਸਾਨੂੰ ਨਹੀਂ ਪਤਾ ਲੱਗਿਆ, ਤਾਂ ਕਿ ਜਦੋਂ ਸਾਨੂੰ ਪਤਾ ਲੱਗਿਆ ਤਾਂ ਬਹੁਤ ਲੇਟ ਹੋ ਚੁੱਕੇ ਸੀ, ਤੇ ਅਸੀਂ ਇੱਕ ਇੰਨੀ ਜ਼ਿਆਦਾ ਟੈਨਸ਼ਨ 'ਚ ਹੋ ਗਏ ਸੀ ਵੀ 16 ਕਰੋੜ ਰੁਪਈਆ ਅਸੀਂ ਕਿੱਥੋਂ ਲੈ ਕੇ ਆਵਾਂਗੇ, ਤੇ ਅਸੀਂ ਉਸ ਟਾਈਮ ਉਸ ਨੂੰ ਬਚਾ ਨਹੀਂ ਸਕੇ। ਅਸੀਂ ਬਹੁਤ ਜ਼ਿਆਦਾ, ਬਹੁਤ ਦੁੱਖ ਹੁੰਦਾ ਇਸ ਬੇਟੇ ਦਾ। ਹਜੇ ਵੀ ਸਾਨੂੰ ਬਹੁਤ ਯਾਦ ਆਉਂਦੀ ਹੈ ਇਹਨੂੰ। ਅਸੀਂ ਰਜਿੰਦਰਾ ਦੇ ਵਿੱਚ ਇਹ ਐਡਮਿਟ ਰਿਹਾ ਹੈ 12 ਦਿਨ। ਇਹ 2 ਜੂਨ ਤੋਂ ਲੈ ਕੇ 12 ਜੂਨ ਤੱਕ 10 ਦਿਨ ਐਡਮਿਟ ਰਿਹਾ ਤੇ 4 ਦਿਨ ਇਹ ਵੈਂਟੀਲੇਟਰ ਤੇ ਰਿਹਾ। ਤੇ 4 ਦਿਨ ਅਸੀਂ ਇਹ ਬੇਟੇ ਨੂੰ ਬਹੁਤ ਔਖਾ ਦੇਖਦੇ ਸੀ। ਵੀ ਸਾਨੂੰ ਐਂ ਸੀ ਉਮੀਦ ਵੀ ਹਾਂ ਵੀ ਕੁਛ ਨਾ ਕੁਛ ਹੋਏਗਾ। ਅਸੀਂ ਰੱਬ ਦਾ ਨਾਮ ਜਪੀ ਜਾਂਦੇ, ਦਿਨ ਰਾਤ ਅਸੀਂ ਰੱਬ ਦਾ ਨਾਮ ਜਪਿਆ ਵੀ ਖਬਰ ਹੈ ਵੀ ਸਾਡੇ ਰੱਬ ਸੁਣ ਹੀ ਲਏਗਾ, ਪਰ ਨਹੀਂ, ਅਸੀਂ ਬਸ ਜੀ 12 ਜੂਨ 2022 ਨੂੰ ਅਸੀਂ ਆਪਣਾ ਬੇਟਾ ਖੋ ਚੁੱਕੇ ਸੀਗੇ। ਫਿਰ ਅਸੀਂ ਉਮੀਦਾਂ ਨਾਲ ਅਸੀਂ ਵਾਪਸ ਹੋਇਆ ਵੀ ਹਾਂ ਵੀ ਸਾਨੂੰ ਰੱਬ ਠੀਕ ਕਰਕੇ ਮੋੜੇਗਾ। ਜਦੋਂ ਰਿਦਮ ਨੇ ਜਨਮ ਲਿਆ, ਇਹਦੇ ਵੀ ਸੇਮ ਜਿਵੇਂ ਮਨਵੀਰ ਦੇ ਦੰਦ ਸੀਗੇ ਦੋ ਬਾਈ ਬਰਥ, ਤੇ ਇਹਦੇ ਵੀ ਸੇਮ ਦੋ ਬਾਈ ਬਰਥ ਦੰਦ ਸੀਗੇ। ਤੇ ਉਹੀ ਉਮੀਦ ਨਾਲ ਅਸੀਂ ਹਾਂ ਵੀ ਸਾਡਾ ਬੇਟਾ ਮਨਵੀਰ ਉਹੀ ਸਾਡਾ ਵਾਪਸ ਆ ਗਿਆ। ਅਸੀਂ ਹੁਣ ਵੀ ਇਹਨੂੰ ਘਰੇ ਮਨਵੀਰ ਹੀ ਕਹਿੰਦੇ ਹਾਂ। ਤੇ ਸਾਨੂੰ ਇਹ ਉਮੀਦ ਹੋਈ ਵੀ ਹਾਂ ਵੀ ਸਾਡਾ ਰਿਦਮ ਠੀਕ ਹੋ ਗਿਆ, ਵੀ ਮਨਵੀਰ ਦਾ ਜੋ ਸੀਗਾ ਉਹ ਰੂਪ ਦੇ ਵਿੱਚ ਵਾਪਸ ਆ ਗਿਆ। ਤੇ ਬਾਅਦ ਦੇ ਵਿੱਚ ਜਦੋਂ ਸਾਨੂੰ ਟੈਸਟ ਕਰਵਾਏ ਵੀ ਰਿਦਮ ਦੇ, ਤਾਂ ਸੇਮ ਸਾਨੂੰ ਵੀ ਉਹੀ ਪ੍ਰੋਬਲਮ ਆਈ SMA type 1 ਦੀ। ਫਿਰ ਅਸੀਂ ਬਹੁਤ ਨਿਰਾਸ਼ ਹੋਏ, ਬਹੁਤ ਦੁਖੀ ਹੋਏ ਸੀ। ਸਾਰੀ ਰਾਤ ਵਾਂਗੂ ਅਸੀਂ ਰੋਂਦੇ ਰਹੇ। ਜਿਸ ਦਿਨ ਰਿਪੋਰਟ ਆਈ, ਰਾਤ ਨੂੰ 11:30 ਵਜੇ ਰਿਪੋਰਟ ਆਈ ਸੀ। ਸਾਡਾ ਪੂਰਾ ਪਰਿਵਾਰ, ਭਾਬੀ ਹੋਰੀ, ਮੰਮੀ ਡੈਡੀ ਹੋਰੀ, ਵੀਰੇ ਹੋਰੀ, ਸਾਰੇ ਬੱਚੇ ਵੀ ਸਾਡੇ ਰੋਏ ਵੀ ਹਾਂ ਵੀ ਇਹ ਕੀ ਹੋਇਆ, ਕਿਉਂਕਿ ਬੱਚਿਆਂ ਦਾ ਬਹੁਤ ਪਿਆਰ ਸੀ ਮਨਵੀਰ ਦਾ। ਤੇ ਸਾਨੂੰ ਇਹ ਪੁੱਛਦੇ ਸੀਗੇ ਛੋਟੇ ਹੁੰਦੇ, ਕਹਿੰਦੇ ਵੀ ਕਦੋਂ ਆਏਗਾ ਮਨਵੀਰ, ਕਦੋਂ ਆਏਗਾ? ਅਸੀਂ ਉਹਨਾਂ ਨੂੰ ਇਹ ਕਹਿੰਦਾ ਵੀ ਬਾਬਾ ਜੀ ਕੋਲ ਠੀਕ ਹੋਣ ਗਿਆ, ਵੀ ਆ ਜਾਏਗਾ ਉਹ, ਜਲਦੀ ਆ ਜਾਏਗਾ। ਹੁਣ ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਇਹ ਬਿਮਾਰ ਹੈ, ਉਹ ਬੱਚੇ ਬਹੁਤ ਰੋਂਦੇ ਨੇ, ਉਹਦੇ ਬਹੁਤ ਪਿਆਰ ਕਰਦੇ ਨੇ। ਇਹ ਵੀ ਉਹਨਾਂ ਨਾਲ ਬਹੁਤ ਖੇਡਦਾ ਆ। ਜਦੋਂ ਵੀ ਆ ਉਹ ਸਕੂਲ ਤੋਂ ਆਉਣੇ, ਪਹਿਲਾਂ ਇਹਨੂੰ ਮਿਲ ਕੇ ਜਾਣਾ, ਸਕੂਲ ਤੋਂ ਜਾਣ ਵੇਲੇ ਵੀ, ਆਉਣ ਵੇਲੇ ਵੀ, ਫਿਰ ਆਪਣੇ ਘਰੇ ਜਾਣਾ ਉਹਨਾਂ ਨੇ। ਹਾਂਜੀ ਵੀਰ ਜੀ।
ਜਿਵੇਂ ਬਾਈ ਜੀ ਉਹਨਾਂ ਨੇ ਦੱਸਿਆ ਕਿ ਬਾਈ ਉਹਨਾਂ ਦਾ ਇੱਕ ਪਹਿਲਾ ਬੇਟਾ ਸੀ, ਮਨਵੀਰ ਨਾਮ ਸੀ ਉਸ ਦਾ, ਉਹ ਬੱਚਾ ਵੀ ਇਸੇ ਬਿਮਾਰੀ ਦੇ ਨਾਲ ਜੂਝ ਰਿਹਾ ਸੀ। ਕਿਤੇ ਨਾ ਕਿਤੇ ਵੀ ਆਪਣੀਆਂ ਸਰਕਾਰਾਂ ਲਾ ਲਓ, ਆਪਣਾ ਸਿਸਟਮ ਲਾ ਲਓ, ਇਹ ਵੀ ਇਸ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਜ਼ਿੰਮੇਵਾਰ ਹੈ, ਕਿਉਂਕਿ ਬਾਈ ਜੀ ਉਹਨਾਂ ਨੇ ਦੱਸਿਆ ਕਿ ਬੇਟੇ ਨੂੰ ਬਿਮਾਰੀ ਸੀ ਜਿਹੜੀ, ਉਸ ਦਾ ਇਲਾਜ ਹੈ ਜਿਹੜਾ ਉਹ ਇੱਥੇ ਨਹੀਂ ਹੈਗਾ, ਕਿਉਂਕਿ ਜਿਹੜਾ ਇਹ ਇੰਜੈਕਸ਼ਨ ਹੈ ਇਹ ਵੀ ਬਾਹਰੋਂ ਆਉਣਾ ਹੈ। ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ, ਅਸੀਂ NGO ਨੇ, ਜਿਹੜੇ ਸਮਾਜ ਸੇਵੀ ਨੇ, ਜਿਹੜੇ ਦਾਨੀ ਸੱਜਣ ਨੇ, ਆਪਣੇ ਚੈਨਲ ਦੇ ਰਾਹੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੜਾ ਭਾਣਾ ਇਹਨਾਂ ਦੇ ਬੇਟੇ ਮਨਵੀਰ ਦੇ ਨਾਲ ਵਰਤਿਆ, ਉਹ ਰਿਦਮ ਦੇ ਨਾਲ ਨਾ ਵਰਤੇ। ਸਰਕਾਰਾਂ ਨੂੰ ਵੀ ਸਾਡੀ ਇਹੀ ਦਰਖਾਸਤ ਹੈ ਵੀ ਇਹਨਾਂ ਨੇ, ਕਿਉਂਕਿ ਕੱਲ ਇਹ ਆਪਣਾ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ, ਉਹਨਾਂ ਨੂੰ ਵੀ ਮਿਲ ਕੇ ਆਏ ਨੇ, ਉਹਨਾਂ ਨੂੰ ਇੱਕ ਚਿੱਠੀ ਪੱਤਰ ਲਿਖਿਆ, ਤਾਂ ਇਹਨਾਂ ਨੇ ਦੱਸਿਆ ਕਿ ਉਹ ਜਿਹੜਾ CM ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ ਜੀ, ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ। ਤਾਂ ਅਸੀਂ ਆਸ ਰੱਖਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਇਸ ਮੁੱਦੇ ਦੇ ਉੱਤੇ, ਇਸ ਛੋਟੇ ਬੱਚੇ ਦੇ ਉੱਤੇ ਨਿਗਾਹ ਮਾਰਨਗੇ, ਧਿਆਨ ਦੇਣਗੇ, ਤਾਂ ਜੋ ਸਾਡਾ ਰਿਦਮ ਹੈ ਉਹ ਬਿਲਕੁਲ ਠੀਕ ਹੋ ਸਕੇ ਤੇ ਉਹਦੇ ਜਿਹੜੀ ਦਵਾਈ ਹੈ, ਜਿਹੜਾ ਇੰਜੈਕਸ਼ਨ ਹੈ, ਉਹ ਲੱਗ ਸਕੇ। ਤਾਂ ਬਾਈ ਜੀ, ਜਿਵੇਂ ਹੁਣ ਤੁਸੀਂ ਉਹਨਾਂ ਕੋਲ ਜਾ ਕੇ ਆਏ, ਸਿਹਤ ਮੰਤਰੀ ਜੀ ਕੋਲ, ਉਹਨਾਂ ਨੂੰ ਤੁਸੀਂ ਲੈਟਰ ਵੀ ਲਿਖਿਆ, ਉਹਨਾਂ ਨੂੰ ਮਿਲੇ ਸੀ? ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ ਸੀ ਜਾਂ ਮਤਲਬ ਕਿਸੇ ਹੋਰ ਉਹਨਾਂ ਦੇ ਸਟਾਫ ਮੈਂਬਰ ਦੇ ਨਾਲ ਹੋਈ?
ਨਹੀਂ ਜੀ, ਉਹਨਾਂ ਨਾਲ ਅਸੀਂ ਪਰਸਨਲੀ ਮਿਲ ਕੇ ਆਏ ਸੀ ਜੀ। ਕੱਲ੍ਹ ਅਸੀਂ 11 ਕੁ ਵਜੇ ਗਏ ਸੀ ਉਹਨਾਂ ਕੋਲ ਦਫ਼ਤਰ 'ਚ। ਅਸੀਂ ਗਏ ਸੀਗੇ, ਫਾਦਰ ਸਾਹਿਬ ਗਏ ਸੀਗੇ ਤੇ ਰਿਦਮ ਤੇ ਰਿਦਮ ਦੇ ਮੰਮਾ ਸੀ ਤੇ ਸਾਰੇ ਜਣੇ ਅਸੀਂ ਮਿਲ ਕੇ ਆਏ ਉਹਨਾਂ ਨੂੰ। ਉਹਨਾਂ ਨੇ ਸਾਨੂੰ ਕਿਹਾ ਵੀ ਹੈ ਵੀ ਤੁਹਾਡੀ ਸੋਮਵਾਰ ਤੱਕ ਅਸੀਂ ਸੁਣਵਾਈ ਹੋ ਜਾਏਗੀ। ਸਾਨੂੰ ਉਮੀਦ ਹੈ ਵੀ ਉਹ ਕਰ ਦੇਣਗੇ ਸਾਡੀ ਹੈਲਪ। ਹਾਂਜੀ।
ਵੀਰੇ, ਜਿਵੇਂ ਤੁਸੀਂ ਦੱਸਿਆ ਤੁਹਾਡਾ ਪਹਿਲਾ ਬੇਬੀ ਸੀ, ਉਹ ਵੀ ਮਨਵੀਰ ਇਸੇ ਬਿਮਾਰੀ ਨਾਲ ਜੂਝਦਾ ਰਿਹਾ ਤੇ ਆਖਰ ਉਹ ਇਸ ਦੁਨੀਆ ਨੂੰ ਅਲਵਿਦਾ ਕਰ ਗਿਆ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਦੁਬਾਰਾ ਬੇਬੀ ਪਲਾਨ ਕਰਦੇ ਹੋ ਤਾਂ ਫਿਰ ਇੱਕ ਡਾਕਟਰਾਂ ਦੀ ਥਿਊਰੀ ਹੁੰਦੀ ਹੈ ਚੈੱਕਅਪ ਦੀ, ਹਨਾ? ਡਾਕਟਰ ਚੈੱਕਅਪ ਕਰਦੇ ਨੇ ਜਦ ਤੱਕ ਬੇਬੀ ਦਾ ਬਰਥ ਨਹੀਂ ਹੁੰਦਾ, ਤੇ ਉਹਦੀਆਂ ਰਿਪੋਰਟਾਂ ਦੇ ਵਿੱਚ ਨਹੀਂ ਆਇਆ ਵੀ ਇਹ ਵੀ ਜਿਹੜਾ ਬੱਚਾ ਤੁਹਾਡਾ ਵੀ ਇਹ ਵੀ ਇਸ ਬਿਮਾਰੀ ਨਾਲ ਹੀ ਜੂਝ ਰਿਹਾ?
ਵੀ ਜਦੋਂ ਬੇਬੀ 2 ਮੰਥ ਦਾ ਸੀਗਾ ਨਾ ਪੇਟ 'ਚ, ਅਸੀਂ ਚਲੇ ਗਏ ਸੀ PGI। PGI ਤੋਂ ਅਸੀਂ ਟੈਸਟ ਕਰਵਾਉਣ ਚਲੇ ਗਏ ਤੇ ਉੱਥੇ ਉਹਨਾਂ ਦੀਆਂ ਮਸ਼ੀਨਾਂ ਖਰਾਬ ਸੀਗੀਆਂ। ਤੇ ਫਿਰ ਅਸੀਂ ਇੱਕ ਦੋ ਲੈਬ ਸੀਗੀਆਂ, ਉਹਨਾਂ ਨੂੰ ਪੁੱਛਿਆ ਵੀ ਅਸੀਂ SMA ਦਾ ਟੈਸਟ ਕਰਵਾਉਣਾ ਤੇ ਉਹ ਕਹਿੰਦੇ ਹਾਂਜੀ ਅਸੀਂ ਕਰ ਦਾਂਗੇ, ਪਰ ਬਲੱਡ, ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਕਿਵੇਂ ਕਰੋਗੇ? ਉਹ ਕਹਿੰਦੇ ਅਸੀਂ ਬਲੱਡ ਟੈਸਟ ਨਾਲ ਕਰਾਂਗੇ। ਪਰ ਉਹਨਾਂ ਨੂੰ ਇਹੀ ਨਹੀਂ ਪਤਾ ਵੀ SMA ਦਾ ਟੈਸਟ ਹੁੰਦਾ ਕਿਵੇਂ, ਕਿਉਂਕਿ ਬਿਮਾਰੀ ਬਹੁਤ ਰੇਅਰ ਹੈ, ਤਾਂ ਕਰਕੇ ਲੈਬ ਵਾਲਿਆਂ ਨੂੰ ਵੀ ਹਜੇ ਇੰਨੀ, ਮੈਨੂੰ ਨਹੀਂ ਲੱਗਦਾ ਵੀ ਇੰਨਾ ਨੌਲੇਜ ਹੈਗੀ ਹੈ। ਫਿਰ ਉਸ ਤੋਂ ਬਾਅਦ ਜਿਵੇਂ ਜਿਵੇਂ ਡਾਕਟਰ ਕਹੀ ਜਾਈਏ, ਅਲਟਰਾਸਾਊਂਡ ਵਗੈਰਾ ਹੁੰਦੇ ਗਏ, ਨੋਰਮਲ ਟੈਸਟ ਹੁੰਦੇ ਗਏ, ਮਤਲਬ ਸਾਰੇ 9 ਮਹੀਨੇ ਤੱਕ ਅਸੀਂ ਸਾਰੇ ਅਲਟਰਾਸਾਊਂਡ ਕਰਵਾਏ ਆ, ਪਰ ਉਹਦੇ ਵਿੱਚ ਕੋਈ ਦਿੱਕਤ ਨਹੀਂ ਲੱਗੀ ਜੀ। ਸਾਰੇ ਮਤਲਬ ਡਾਕਟਰ ਨੂੰ ਅਸੀਂ ਚੈੱਕਅਪ ਕਰਵਾਉਂਦੇ ਜਾਂਦੇ ਹਾਂ। ਜਦੋਂ ਡਾਕਟਰ ਬੁਲਾਉਂਦੇ ਵੀ ਹਰ ਮਹੀਨੇ ਜਾਣਾ ਜਾਂ 15 ਦਿਨ ਦਾ ਟਾਈਮ ਦਿੰਦੇ ਸੀਗੇ, ਅਸੀਂ ਸਾਰੇ ਟਾਈਮ 'ਤੇ ਜਾਂਦੇ ਰਹੇ ਹਾਂ, ਪਰ ਨਹੀਂ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ। ਤੇ ਉਸ ਤੋਂ ਬਾਅਦ ਜਦੋਂ ਬੇਬੀ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਬੇਬੀ ਐਨ ਬਿਲਕੁਲ ਨੋਰਮਲ ਸੀਗਾ ਤੇ ਹੱਥ ਪੈਰ ਪ੍ਰੋਪਰ ਉਹਦੇ ਕੰਮ ਕਰਦੇ ਸੀ। ਜਿਵੇਂ ਜਿਵੇਂ ਬੱਚਾ ਵੱਡਾ ਹੁੰਦਾ ਗਿਆ, ਉਵੇਂ ਉਵੇਂ ਉਹਦੇ ਨਾਲ ਜਿਵੇਂ ਮਸਲ ਵੀਕ ਹੋਣ ਲੱਗ ਜਾਂਦੇ, ਬੱਚਾ ਗਰੋਥ ਕਰੀ ਜਾਂਦਾ ਤੇ ਜਿਹੜੇ ਅੰਦਰਲੇ ਮਸਲ ਹੁੰਦਾ ਉਹ ਗਰੋਥ ਨਹੀਂ ਕਰਦੇ ਹੈਗੇ। ਉਸ ਨਾਲ ਕੀ ਹੁੰਦਾ, ਮੂਵਮੈਂਟ ਘਟਣ ਲੱਗ ਜਾਂਦੀ ਹੈ ਬੱਚੇ ਦੀ। ਤੇ ਰਿਦਮ ਨਾਲ ਵੀ ਸੇਮ ਚੀਜ਼ ਹੋ ਰਹੀ ਸੀ। ਫਿਰ ਤਾਂ ਕਰਕੇ ਫਿਰ ਅਸੀਂ ਪੀਜੀਆਈ ਚਲੇ ਗਏ, ਜੋ ਸਾਨੂੰ ਲੱਗੇ ਮੂਵਮੈਂਟ ਘੱਟ ਹੈ। ਫਿਰ ਉੱਥੋਂ ਅਸੀਂ ਡਾਕਟਰ ਸਾਹਿਬ ਨੂੰ ਕਿਹਾ ਵੀ ਮੈਡਮ, ਵੀ ਇਹ ਪਹਿਲਾਂ ਵਾਲੇ ਬੇਟੇ ਨੂੰ ਵੀ ਪ੍ਰੋਬਲਮ ਸੀ, ਵੀ ਹੁਣ ਰਿਦਮ ਪਹਿਲਾਂ ਤਾਂ ਠੀਕ ਸੀ, ਵੀ ਹੁਣ ਮੂਵਮੈਂਟ ਥੋੜ੍ਹੀ ਘੱਟ ਰਹੀ ਹੈ, ਸਾਨੂੰ ਐਵੇਂ ਲੱਗੀ ਜਾਂਦਾ। ਤੇ ਜਦੋਂ ਟੈਸਟ ਕਰਵਾਇਆ ਉਹਨਾਂ ਨੇ ਤਾਂ ਰਿਪੋਰਟ ਪੋਜ਼ੀਟਿਵ ਆਈ। ਤੇ ਫਿਰ ਡਾਕਟਰ ਨੇ ਕਿਹਾ ਸੀਗਾ ਵੀ ਤੁਹਾਨੂੰ ਪਤਾ ਹੀ ਹੈ ਵੀ ਇਹ ਬਿਮਾਰੀ ਦਾ ਟ੍ਰੀਟਮੈਂਟ ਕਿੰਨਾ ਮਹਿੰਗਾ ਆ, ਵੀ ਤੁਸੀਂ ਅਫੋਰਡ ਨਹੀਂ ਕਰ ਸਕਦੇ। ਚਲੋ ਫਿਰ ਅਸੀਂ ਉਹਨਾਂ ਨੂੰ ਕਿਹਾ, ਮੈਂ ਅਸੀਂ ਟਰਾਈ ਕਰਦੇ ਹਾਂ ਵੀ ਚਲੋ ਪਹਿਲਾਂ ਨਹੀਂ ਸਾਨੂੰ ਪਤਾ ਸੀ, ਪਰ ਅਸੀਂ ਇਸ ਵਾਰੀ ਟਰਾਈ ਕਰਾਂਗੇ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਕੋਈ ਡੋਨੇਸ਼ਨ ਇਕੱਠੀ ਕਰਾਂਗੇ, ਸਰਕਾਰ ਮੂਹਰੇ ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ ਵੀ ਕੀ ਪਤਾ ਰਿਦਮ ਦੀ ਆਪਾਂ ਜਾਨ ਬਚਾਈਏ। ਐਵੇਂ ਤਾਂ ਨਹੀਂ ਹੋਏਗਾ ਵੀ ਹਾਂ ਵੀ ਆਪਾਂ ਠੀਕ ਹੈ ਬਿਮਾਰੀ ਆ ਗਈ, ਆਪਾਂ ਚੁੱਪਚਾਪ ਬੈਠ ਜਾਈਏ, ਵੀ ਰਿਦਮ ਨੂੰ ਛੱਡ ਦਈਏ, ਵੀ ਜਿਵੇਂ ਮਨਵੀਰ ਚਲਾ ਗਿਆ ਵੀ ਰਿਦਮ ਚਲਾ ਗਿਆ। ਨਹੀਂ, ਹੁਣ ਸਾਡੇ 'ਚ ਇੰਨੀ ਹਿੰਮਤ ਨਹੀਂ ਹੈ ਵੀ ਹਾਂ ਅਸੀਂ ਰਿਦਮ ਨੂੰ ਵੀ ਖੋ ਸਕੀਏ। ਤਾਂ ਕਰਕੇ ਹੁਣ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਮੀਡੀਆ ਦੇ ਥਰੂ ਅਸੀਂ ਲੋਕਾਂ ਦਾ ਬਹੁਤ ਹੈਲਪ ਕਰ ਰਹੇ ਹਾਂ। ਸਾਨੂੰ ਲੋਕਾਂ ਦੀ ਬਹੁਤ ਹੈਲਪ ਮਿਲ ਰਹੀ ਹੈ, ਪਰ ਹਜੇ ਤੱਕ ਸਾਨੂੰ ਕਿਸੇ ਵੱਡੇ ਬੰਦੇ ਦੀ, NGO ਦੀ ਕੋਈ ਹੈਲਪ ਨਹੀਂ ਮਿਲੀ ਹੈ, ਨਾ ਕੋਈ ਸਰਕਾਰ ਵੱਲੋਂ। ਸਾਨੂੰ ਉਮੀਦ ਹੈ ਵੀ ਅਸੀਂ ਕੱਲ੍ਹ ਗਏ ਸੀ ਡਾਕਟਰ ਬਲਵੀਰ ਜੀ ਕੋਲ, ਵੀ ਉਹਨਾਂ ਨੇ ਸਾਨੂੰ ਜਤਾਇਆ ਵੀ ਤੁਹਾਡੀ ਹੈਲਪ ਕਰਾਂਗੇ। ਸਾਨੂੰ ਸੋਮਵਾਰ ਤੱਕ ਉਹ ਕਿਹਾ ਸੀ ਉਹਨਾਂ ਨੇ ਵੀ ਸੋਮਵਾਰ ਨੂੰ ਤੁਹਾਡੀ ਜ਼ਰੂਰ ਹੈਲਪ ਹੋਏਗੀ, ਤੁਹਾਨੂੰ ਕਾਲ ਆਏਗੀ CM ਸਾਹਿਬ ਦੇ ਆਫਿਸ ਦੇ ਵਿੱਚੋਂ। ਅਸੀਂ ਹੁਣ ਉਹੀ ਉਮੀਦ 'ਤੇ ਖੜ੍ਹੇ ਹਾਂ। ਕੱਲ੍ਹ ਨੂੰ ਸੋਮਵਾਰ ਹੈ ਅਤੇ ਸਾਨੂੰ ਵੀ ਸੋਮਵਾਰ ਦਾ ਬਹੁਤ ਜਲਦੀ ਇੰਤਜ਼ਾਰ ਹੈ ਵੀ ਹਾਂ ਵੀ ਸਾਨੂੰ ਵੀ ਸਾਡੇ ਰਿਦਮ ਲਈ ਸਭ ਤੋਂ ਵੱਡਾ ਦਿਨ ਹੋਏਗਾ ਵੀ ਸਰਕਾਰ ਸਾਡੀ ਸੁਣੇਗੀ। ਅਸੀਂ ਇਸੀ ਆਸ 'ਤੇ ਹੁਣ ਬੈਠੇ ਹਾਂ। ਅਸੀਂ ਫਿਰ ਵੀ ਅਸੀਂ ਆਪਣੇ ਵੱਲੋਂ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਅਤੇ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਰਿਦਮ ਦੀ ਜਾਨ ਬਚਾਓ, ਅਤੇ ਡੋਨਰਾਂ ਨੂੰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਹੈਲਪ ਕਰੋ। ਜੇ ਸਰਕਾਰ ਨਹੀਂ ਹੈਲਪ ਕਰੇਗੀ ਤਾਂ ਤੁਹਾਡੇ ਸਹਿਯੋਗ ਨਾਲ ਅਸੀਂ ਇਹ ਕੁਝ ਕਰ ਸਕਦੇ ਹਾਂ, ਰਿਦਮ ਦੀ ਜਾਨ ਬਚਾ ਸਕਦੇ ਹਾਂ।
ਤੇ ਬੱਚੇ ਦੀ ਉਮਰ ਉਦੋਂ ਕਿੰਨੀ ਕੁ ਸੀਗੀ ਜਦੋਂ ਤੁਹਾਨੂੰ ਪਹਿਲੀ ਵਾਰੀ ਪਤਾ ਲੱਗਿਆ ਸੀ ਜਾਂ ਤੁਹਾਨੂੰ ਅਹਿਸਾਸ ਹੋਇਆ ਸੀ ਵੀ ਇਹਨੂੰ ਵੀ ਜਿਹੜੇ ਆ ਮਨਵੀਰ ਵਾਲੇ ਜਿਹੜੇ ਇਹਦੇ 'ਚ ਤੁਹਾਨੂੰ ਸਿੰਪਟਮ ਨਜ਼ਰ ਆ ਰਹੇ ਸੀ ਕਿ ਇਹ ਮਨਵੀਰ ਵਾਂਗੂ ਹੀ ਹੋ ਰਿਹਾ ਹੈ, ਉਦੋਂ ਕਿੰਨੀ ਕੁ ਏਜ ਸੀ ਤਾਂ ਤੁਹਾਨੂੰ ਮਤਲਬ ਬਰਥ ਤੋਂ ਕਿੰਨੇ ਕੁ ਟਾਈਮ ਬਾਅਦ ਪਤਾ ਲੱਗਿਆ ਸੀ?
ਸਾਨੂੰ ਜਦੋਂ 6 ਮਹੀਨੇ ਦਾ ਹੋ ਗਿਆ ਰਿਦਮ, ਸਾਨੂੰ ਲੱਗਿਆ ਵੀ ਇਹਦੀ ਮੂਵਮੈਂਟ ਘੱਟ ਲੱਗ ਰਹੀ ਹੈ। ਫਿਰ ਅਸੀਂ ਉਰੇ ਪਟਿਆਲੇ ਰਜਿੰਦਰਾ ਹਸਪੀਟਲ ਚਲੇ ਗਏ। ਫਿਰ ਉੱਥੋਂ ਨੋਰਮਲ ਟੈਸਟ ਵਗੈਰਾ ਕਰਾਏ ਔਰ ਮਤਲਬ ਟੈਸਟ ਵਗੈਰਾ ਓਕੇ ਰਹੇ। ਅਤੇ ਫਿਰ ਉਰੇ ਅਸੀਂ ਅਲਟਰਾ, ਸੋਰੀ, ਉਹ ਕਰਵਾਏ, ਐਕਸਰੇ ਵੀ ਕਰਾਏ, ਐਕਸਰੇ ਵੀ ਰਿਪੋਰਟਾਂ ਵੀ ਠੀਕ ਸੀਗੀਆਂ। ਫਿਰ ਅਸੀਂ ਕਿਹਾ ਵੀ ਚੱਲ ਆਪਾਂ ਪੀਜੀਆਈ ਚੱਲਦੇ ਹਾਂ, ਵੀ ਪੀਜੀਆਈ ਤੋਂ ਆਪਾਂ ਨੂੰ ਟ੍ਰੀਟਮੈਂਟ ਵਧੀਆ ਮਿਲ ਸਕਦਾ, ਕਿਉਂਕਿ ਮੈਨੂੰ ਨਹੀਂ ਲੱਗਦਾ ਵੀ ਉਰੇ ਡਾਕਟਰਾਂ ਬਾਰੇ ਨੂੰ ਇੰਨਾ ਪਤਾ ਆ। ਅਤੇ ਫਿਰ ਅਸੀਂ ਪੀਜੀਆਈ ਚਲੇ ਗਏ, ਕਿਉਂਕਿ ਪਹਿਲਾਂ ਵਾਲੇ ਬੇਟੇ ਦਾ ਸਾਡਾ ਟ੍ਰੀਟਮੈਂਟ ਪੀਜੀਆਈ ਤੋਂ ਹੀ ਚੱਲਿਆ ਸੀ, ਅਤੇ ਅਸੀਂ ਪੀਜੀਆਈ ਚਲੇ ਗਏ ਅਤੇ ਸਾਨੂੰ ਉੱਥੋਂ ਹੀ ਪਤਾ ਲੱਗਿਆ ਵੀ ਇਹ ਕੁਛ ਜੀ।
ਤਾਂ ਤੁਸੀਂ ਸੁਣਿਆ ਬਾਈ ਜੀ ਉਹਨਾਂ ਦੀ ਜ਼ੁਬਾਨੀ, ਕਿਉਂਕਿ ਬਾਈ ਜੀ ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਹੈ, ਕਿਉਂਕਿ ਔਲਾਦ ਦਾ ਦੁੱਖ ਸਿਰਫ ਮਾਪਿਆਂ ਨੂੰ ਹੀ ਹੁੰਦਾ ਹੈ। ਤਾਂ ਜੋ ਉਹਨਾਂ ਨੂੰ ਲੱਗੇ ਕਿ ਉਹਨਾਂ ਦਾ ਜਿਹੜਾ ਬੱਚਾ ਹੈ ਉਹ ਤੰਦਰੁਸਤ ਰਹੇ, ਉਹਨਾਂ ਦੇ ਹੱਥਾਂ ਦੇ ਵਿੱਚ ਖੇਡਦਾ ਰਹੇ, ਉਹਨਾਂ ਦੀ ਨਿਗਾਹ ਜਿਹੜੀ ਉਹਦੇ ਤੇ ਰਹੇ ਤੇ ਉਹਨਾਂ ਦੇ ਸਾਹਮਣੇ ਜ਼ਿੰਦਗੀ ਭਰ ਜਿਹੜਾ ਉਹ ਤੰਦਰੁਸਤ ਰਹੇ। ਪਰ ਬਾਈ ਜੀ ਉਹਨਾਂ ਦਾ ਦੁੱਖ ਐਡਾ ਵੱਡਾ ਹੈ, ਤਾਂ ਸੰਸਥਾਵਾਂ ਨੇ, ਕਈ ਦਾਨੀ ਸੱਜਣ ਵੀ ਨੇ ਸਾਡੇ। ਇੱਕ ਵਾਰੀ ਮੈਂ ਫਿਰ ਆਪਣੇ ਮਾਧਿਅਮ ਰਾਹੀਂ ਜਿਹੜੀ ਹੈ, ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ, ਉਹ ਇਸ ਵੀਡੀਓ ਨੂੰ ਸ਼ੇਅਰ ਕਰੇ ਤਾਂ ਜੋ ਬਾਈ ਜੀ ਉਹਨਾਂ ਦੀ ਹੈਲਪ ਹੋ ਸਕੇ ਤੇ ਸਾਡਾ ਨੰਨਾ ਮੁੰਨਾ ਛੋਟਾ ਜਿਹਾ ਬੱਚਾ ਜਿਹੜਾ 10 ਮਹੀਨੇ ਦਾ ਹੈ, ਇਸ ਨਾਮੁਰਾਦ ਬਿਮਾਰੀ ਦੇ ਨਾਲ ਜੂਝ ਰਿਹਾ, ਉਹ ਵੀ ਠੀਕ ਹੋ ਕੇ ਆਪਣੇ ਵਾਂਗ ਹੀ ਜਿਹੜਾ ਆਪਣੀ ਜ਼ਿੰਦਗੀ ਹੈ ਉਸ ਨੂੰ ਬਤੀਤ ਕਰੇ ਤੇ ਉਸ ਤੋਂ ਬਾਅਦ ਵੱਡਾ ਹੋਵੇ, ਪੜ੍ਹੇ ਲਿਖੇ ਤੇ ਆਪਣੇ ਜਿਹੜਾ ਦੇਸ਼ ਹੈ, ਆਪਣਾ ਪੰਜਾਬ ਹੈ, ਇੰਡੀਆ, ਇਸ ਦਾ ਵੀ ਨਾਮ ਰੋਸ਼ਨ ਕਰੇ। ਤਾਂ ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀਰ ਜੀ, ਅਸੀਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਲਈ ਆਏ, ਸਾਡੀ ਹੈਲਪ ਕਰ ਰਹੇ ਹੋ ਵੀਰ ਜੀ। ਅਤੇ ਮੇਰਾ ਤੁਸੀਂ ਫੋਨ ਨੰਬਰ ਨੋਟ ਕਰ ਸਕਦੇ ਹੋ ਜੀ, ਮੇਰਾ ਫੋਨ ਨੰਬਰ ਹੈਗਾ ਜੀ 9646562686, 9646562686। ਵਿਕਰਮਜੀਤ ਮੇਰਾ ਨਾਮ ਹੈ ਜੀ।